ਪਹਿਲੇ ਸਰਕਾਰ ਨਜਾਇਜ਼ ਕਬਜ਼ੇ ਕਰਵਾਉਂਦੀ ਹੈਗੀ ਆ। ਨਗਰ ਨਿਗਮ ਦਾ ਬਿਲਡਿੰਗ ਬ੍ਰਾਂਚ, ATP, councillor, MLA ਸਾਰੇ ਮਿਲ ਕੇ ਗਰੀਬਾਂ ਨੂੰ ਕਹਿੰਦੇ ਵੀ ਬਣਾ ਲਾ, ਬਣਾ ਲਾ, ਕੱਖ ਨਹੀਂ ਹੋਣਾ, ਲੈ ਪੈਸੇ ਸਾਨੂੰ ਬਣਾ ਲਾ, ਪੈਸੇ ਦਿਓ, ਕੰਮ ਕਰਾਓ, ਜਦ ਵੋਟਾਂ ਪਾਓ ਸਾਡੇ ਬਣ ਜਾਓ। ਆ ਦੇਖੋ, ਅਲੱਗ-ਅਲੱਗ ਐਮਐਲਏ ਨੇ, ਅਲੱਗ-ਅਲੱਗ ਸਰਕਾਰਾਂ ਆਈਆਂ ਨੇ, ਕਦੀ ਅਕਾਲੀਆਂ ਦੀ ਆਈ, ਕਦੀ ਕਾਂਗਰਸ ਦੀ ਆਈ ਤੇ ਹੁਣ ਆਮ ਆਦਮੀ ਪਾਰਟੀ ਦੀ। ਆਹ ਪਿੱਛੇ ਦਿਖਾਓ, ਇੱਧਰ ਆ ਦੇਖੋ, ਹੁਣ ਆਹ ਫੇਰ ਥੱਲੇ ਆ ਸੇਲ ਲਿਖਿਆ ਦਾ ਵਾ, ਪਲਾਟ ਫੋਰ ਸੇਲ ਲਿਖਿਆ ਦਾ ਇੱਥੇ। ਆ ਤਾਰਾਂ ਜਾ ਰਹੀਆਂ ਨੇ, ਇਹ ਥੱਲੇ ਕੰਸਟਰਕਸ਼ਨ ਚਾਲੂ ਹੋ ਚੁੱਕੀ ਹੈ। ਇੱਕ ਉਹ ਸਾਹਮਣੇ ਦੇਖੋ ਮਕਾਨ ਬਣਦਾ ਪਿਆ ਵਾ, ਉਹ ਦੇਖੋ ਸਾਹਮਣੇ ਬਣਦਾ ਪਿਆ ਵਾ। ਤੇ ਇੱਧਰ ਦੇਖੋ ਪਿੱਛੇ ਵੀ ਇੱਕ ਉਹ ਦਿਖਾਓ ਜਰਾ ਪਿੱਛੇ, ਔਰ ਇੱਧਰ ਹਾਂ, ਪਿੱਛੇ ਕਰੋ ਥੋੜਾ ਜਿਹਾ, ਉਹ ਵਰਕਸ਼ਾਪ ਬਣੀ ਹੋਈ ਹੈਗੀ ਆ। ਉਹ ਪਤਾ ਲੱਗਾ ਕਿਸੇ ਕਾਉਂਸਲਰ ਦੀ ਹੈਗੀ ਆ, ਉਹਨੇ ਅੰਦਰ ਹੀ ਆਪਣਾ ਖੰਭਾ ਲਵਾਇਆ ਹੋਇਆ ਵਾ। ਦੇਖੋ, ਜਿਹੜੇ ਐਮਐਲਏ ਨੇ, ਕਾਉਂਸਲਰ ਨੇ, ਉਹ ਵੀ ਨਹੀਂ ਜਗ੍ਹਾ ਛੱਡਦੇ ਹੈਗੇ। ਉਹ ਜੋ ਨਹੀਂ ਕਹਿੰਦੇ ਵੀ ਤਾਰਾਂ ਥੱਲੇ ਕਿਹਨੇ ਕਰਵਾਇਆ, ਕਾਉਂਸਲਰ ਦੀ ਐਨੀ ਚੱਲਦੀ ਹੈਗੀ, ਉਹਨੇ ਆਪਣੇ ਅੰਦਰ ਹੀ ਖੰਭਾ ਲਵਾਇਆ ਹੋਇਆ ਵਾ, ਜਦ ਕਿ ਉਹ ਕਿਸੇ ਦੀ ਜਗ੍ਹਾ 'ਚ ਖੰਭਾ ਨਹੀਂ ਹੋ ਸਕਦਾ, ਲੇਕਿਨ ਚਾਰ ਦੀਵਾਰੀ ਦੇ ਅੰਦਰ ਖੰਭਾ ਹੈਗਾ ਵਾ। ਤੁਹਾਨੂੰ ਅੱਗੇ ਹੋਰ ਦਿਖਾਉਂਦੇ ਹਾਂ ਕਿਵੇਂ ਨਜਾਇਜ਼ ਕਬਜ਼ੇ ਹੋਏ ਦੇ ਨੇ ਤਾਰਾਂ ਦੇ ਥੱਲੇ, ਤੇ ਸਰਕਾਰ ਵੀ ਨਹੀਂ ਬੋਲਦੀ, ਨਗਰ ਨਿਗਮ ਨਹੀਂ ਬੋਲਦਾ। ਤੇ ਉਸ ਤੋਂ ਬਾਅਦ ਕੰਪਲੇਂਟ ਦੇਣ ਤੋਂ ਬਾਅਦ ਵੀ ਨਗਰ ਨਿਗਮ ਜਿਹੜਾ ਹੈਗਾ ਚੁੱਪ ਕਰਕੇ ਬੈਠਾ ਵਾ। ਡੀ ਜ਼ੋਨ ਦੇ ਵਿੱਚ ਅਸੀਂ ਇਸ ਇਲਾਕੇ ਦੀ ਜਿੱਧਰ ਅਸੀਂ ਜਾ ਰਹੇ ਹੈਗੇ ਦਿਖਾਵਾਂਗੇ। ਕੰਪਲੇਂਟ ਦਿੱਤੇ ਨੂੰ 3 ਮਹੀਨੇ ਹੋ ਗਏ, ਅਜੇ ਤੱਕ ਸਰਕਾਰ ਨੇ ਕੋਈ ਕਾਰਵਾਈ ਨਹੀਂ ਕੀਤੀ। ਆਰਟੀਆਈ ਪਾਤੀ, ਕੰਪਲੇਂਟ ਵੀ ਦੇ ਦਿੱਤੀ, ਸਭ ਕੁਝ ਕਰਤਾ, ਲੇਕਿਨ ਜਿਹੜਾ ਬਿਲਡਿੰਗ ਬ੍ਰਾਂਚ ਜਿਹੜਾ ਹੈਗਾ ਵਾ ਡੀ ਜ਼ੋਨ ਵਾਲਾ, ਅਜੇ ਤੱਕ ਕੋਈ ਕਾਰਵਾਈ ਨਹੀਂ ਕੀਤੀ। ਏ ਜ਼ੋਨ ਵਾਲੇ 'ਚ ਜਿਹੜੇ ਹੈਗੇ ਤਾਰਾਂ ਲੰਘਦੀਆਂ ਨੇ, ਚਾਹੇ ਸੀ ਜ਼ੋਨ 'ਚ ਨਿਕਲਦੀਆਂ ਨੇ, ਇਹ ਜਿਹੜੇ ਹਾਈ ਪਾਵਰ ਹਾਈ ਟੈਂਸ਼ਨ ਤਾਰਾਂ ਨੇ, ਇਹ ਨਾਲ ਬੰਦਾ ਜਦ ਲਪੇਟ 'ਚ ਆ ਜਾਂਦਾ ਤੇ ਫਿਰ ਬਚਦਾ ਨਹੀਂ ਹੈਗਾ। ਪਰ ਸਰਕਾਰ ਚੁੱਪ ਕਰਕੇ ਬੈਠੀ ਆ ਵੀ ਤਾਰਾਂ ਥੱਲੇ ਕਬਜ਼ੇ ਕਰਵਾਈ ਜਾਂਦੀ ਹੈ। ਚਲੋ ਅੱਗੇ ਹੋਰ ਚੱਲ ਕੇ ਵੇਖਦੇ ਹੈਗੇ ਆ ਵੀ ਸਰਕਾਰ ਕਿਵੇਂ ਸੁੱਤੀ ਪਈ ਆ, ਨਗਰ ਨਿਗਮ ਕਿੱਦਾਂ ਪੈਸਾ ਚੱਲਦਾ ਵਾ, ਕਿੱਦਾਂ ਕਾਉਂਸਲਰ ਤੇ ਐਮਐਲਏ ਕਬਜ਼ੇ ਕਰਵਾਉਂਦੇ ਨੇ, ਕਿੱਦਾਂ ਫਿਰ ਪੰਜਾਬ ਬਿਜਲੀ ਬੋਰਡ ਤੇ ਨਗਰ ਨਿਗਮ ਦੇ ਜਿਹੜੇ ਕਰਮਚਾਰੀ ਨੇ, ਅਫਸਰ ਨੇ, ਚੁੱਪ ਕਰਕੇ ਬੈਠੇ ਨੇ। ਚਲੋ ਅੱਗੇ ਚੱਲ ਕੇ ਵੇਖਦੇ ਹਾਂ ਤਾਰਾਂ ਥੱਲੇ ਕਬਜ਼ੇ। ਉਹ ਜਿਹੜੇ ਕਰਦੇ ਹੋ ਤੁਸੀਂ ਤਾਂ ਸੋਚ ਲਓ, ਕੱਲ ਨੂੰ ਤੁਹਾਡੇ ਉੱਤੇ ਹੀ ਕਰੰਟ ਡਿੱਗਣਾ ਏ।
ਤੁਸੀਂ ਕਿਉਂ ਲਾਲਚ ਕਰਦੇ ਹੋ? ਇਹਨਾਂ ਦਾ ਜ਼ਮੀਨ ਵੇਚ ਕੇ ਚਲੇ ਜਾਣਾ, ਜੱਟਾਂ ਦਾ ਕੱਖ ਨਹੀਂ ਜਾਣਾ, ਸਰਕਾਰ ਦਾ ਕੱਖ ਨਹੀਂ ਜਾਣਾ। ਸਾਰੀ ਜ਼ਿੰਦਗੀ ਥੱਲੇ ਤਾਰਾਂ ਤੇ ਪਏ ਰਹਿਣਾ ਹੈਗਾ ਵਾ, ਡਰ ਡਰ ਕੇ ਮਰਨਾ ਤੁਸੀਂ। ਚਲੋ ਅੱਗੇ ਦੇਖਦੇ ਚੱਲ ਕੇ, ਲੋਕਾਂ ਨੇ ਕਬਜ਼ੇ ਕਰ ਲਏ ਤਾਰਾਂ ਥੱਲੇ ਵੀ। ਜਿੱਥੇ ਜਗ੍ਹਾ ਛੱਡੀ ਹੋਈ ਆ, ਉੱਥੇ ਵੀ ਲੋਕਾਂ ਨੇ ਕਿਵੇਂ ਕਬਜ਼ੇ ਕੀਤੇ ਹੋਏ ਨੇ, ਕੋਈ ਪੁੱਛਣ ਵਾਲੇ? ਗੇਟ ਤੱਕ ਲਾ ਲੈਣੇ ਲੋਕੀ। ਚਲੋ ਤੁਹਾਨੂੰ ਗੇਟ ਦਿਖਾਉਂਦੇ ਆ ਵੀ ਤਾਰਾਂ ਥੱਲੇ ਸੜਕ ਬਣੀ ਹੈ, ਲੋਕਾਂ ਨੇ ਗੇਟ ਲਗਾਏ ਹੋਏ ਨੇ। ਉਹ ਕਲੀਅਰ ਇਨਕਲੇਵ ਆ ਕੋਈ ਬਣਿਆ ਹੋਇਆ, ਉੱਥੇ 4-10 ਘਰ ਨੇ, ਉਹਨਾਂ ਨੇ ਆਪਣਾ ਗੇਟ ਹੀ ਲਾ ਲਿਆ। ਚਲੋ ਦੇਖਦੇ ਹਾਂ ਚੱਲ ਕੇ। ਸਾਹਮਣੇ ਜਿਹੜਾ ਖੰਭਾ ਲੱਗਿਆ, ਉਹ ਥੱਲੇ ਲੋਕਾਂ ਨੇ ਘਰ ਬਣਾ ਲਏ ਨੇ। ਉਸ ਤੋਂ ਬਾਅਦ ਗੇਟ ਵੀ ਲੱਗਿਆ ਹੋਇਆ ਗਲੀ ਦੇ ਵਿੱਚ। ਇੱਧਰ ਗਲੀ ਬੰਦ ਕਰਤੀ ਇਹਨਾਂ ਨੇ ਸਾਰੀ। ਆਹ ਦੇਖੋ ਕਬਜ਼ੇ ਜਿਹੜੇ ਹੋ ਚੁੱਕੇ ਨੇ। ਆਹ ਦੇਖੋ, ਸਾਰੀ ਗਲੀ ਬੰਦ ਕਰਤੀ, ਕਬਜ਼ੇ ਪੂਰੇ ਹੋ ਗਏ ਨੇ। ਨਗਰ ਨਿਗਮ ਨੇ, ਪ੍ਰਸ਼ਾਸਨ ਨੇ, ਕੌਂਸਲਰ ਨੇ, ਸਾਰਿਆਂ ਨੇ ਮਿਲ ਕੇ ਕਬਜ਼ੇ ਕਰਾਏ ਨੇ। ਇਹਦੇ ਬਾਰੇ ਕੰਪਲੇਨ ਵੀ ਦਿੱਤੀ ਗਈ ਆ, ਪਰ ਅਜੇ ਤੱਕ ਕੋਈ ਕਾਰਵਾਈ ਨਹੀਂ ਹੋਈ ਹੈਗੀ। ਲੱਗਦਾ ਜਾਣਬੁੱਝ ਕੇ ਸਰਕਾਰ ਕਬਜ਼ੇ ਕਰਾ ਰਹੀ ਹੈ ਵੀ ਲੋਕੀ ਇਹਨਾਂ ਥੱਲੇ ਰਹਿਣ ਤੇ ਮਰਨ, ਤੇ ਲੋਕਾਂ ਨੂੰ ਆਉਣ ਜਾਣ 'ਚ ਤੰਗੀ ਹੋ ਰਹੀ ਹੈ। ਸੜਕ ਬਣੀ ਹੁੰਦੀ ਤੇ ਇੱਥੋਂ ਲੰਘ ਕੇ ਲੋਕਾਂ ਨੇ ਜਾਣਾ ਸੀ, ਪਰ ਅੱਜ ਬੜੀ ਪ੍ਰੋਬਲਮ ਹੈਗੀ ਹੈ, ਕੋਈ ਸੁਣਵਾਈ ਨਹੀਂ ਹੈਗੀ।